ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਇਸੇ ਸਾਰੇ ਜਿਹੜੇ ਜੋੜ ਮੇਲੇ ਦੇ ਰੂਪ ਵਿੱਚ ਪਿੰਡ ਪਹੂਵਿੰਡ ਸਾਹਿਬ ਵਿਖੇ, ਜਿੱਥੇ ਬਾਬਾ ਦੀਪ ਸਿੰਘ ਜੀ ਦਾ ਜਨਮ ਹੋਇਆ ਹੈ, ਬਾਬਾ ਜੀ ਦਾ ਤਿੰਨ ਸੌ ਚੁਤਾਲੀਵਾਂ ਜਨਮ ਦਿਹਾੜਾ ਮਨਾਉਣ ਲਈ ਦੇਸ਼ ਵਿਦੇਸ਼ ਤੋਂ ਸੰਗਤਾਂ ਅੱਜ ਹਾਜ਼ਰੀ ਭਰ ਰਹੀਆਂ ਨੇ। ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤਾਂ ਦਰਸ਼ਨ ਦੀਦਾਰੇ ਕਰਕੇ ਆਪਣੀਆਂ ਅਰਦਾਸਾਂ ਬੇਨਤੀਆਂ ਬਾਬਾ ਜੀ ਦੇ ਚਰਨਾਂ ਵਿੱਚ ਲਾ ਕੇ ਤੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੀਆਂ ਨੇ। ਇਹ ਮੇਲਾ ਜਿਹੜਾ ਲਗਭਗ ਇੱਕ ਹਫ਼ਤਾ ਪਹਿਲਾਂ ਲਗਭਗ ਉੱਨੀ ਜਨਵਰੀ ਤੋਂ ਸ਼ੁਰੂ, ਜੋ ਜਪ ਤਪ ਦੇ ਪ੍ਰਵਾਹ, ਅਖੰਡ ਪਾਠਾਂ ਦੀਆਂ ਲੜੀਆਂ, ਉਸ ਤੋਂ ਬਾਅਦ ਫਿਰ ਇਤਵਾਰ ਨੂੰ ਚੁਪਹਿਰਾ ਜਪ ਤਪ ਸਮਾਗਮ ਅਤੇ ਅੱਜ ਜਿਵੇਂ ਛੱਬੀ ਨੂੰ ਰਾਤੀ ਪੰਜੀ ਨੂੰ ਇਹ ਕਵੀ ਦਰਬਾਰ ਸੀ, ਅੱਜ ਛੱਬੀ ਦਾ ਦਿਨ ਦੇ ਦੀਵਾਨ, ਰਾਤ ਦੇ ਦੀਵਾਨ, ਰਾਗੀ ਢਾਡੀ ਕਵੀਸ਼ਰ, ਤੇ ਕੱਲ੍ਹ ਸਤਾਈ ਨੂੰ ਵੀ ਇਸੇ ਤਰ੍ਹਾਂ ਜਿਹੜੇ ਹੈ ਦਿਨ ਦੇ ਦੀਵਾਨ ਸੱਜਣਗੇ, ਜਿਹਦੇ ਵਿੱਚ ਭਾਈ ਸਾਹਿਬ ਭਾਈ ਪਿੰਦਰਪਾਲ ਸਿੰਘ ਜੀ ਅਤੇ ਭਾਈ ਗੁਰਇਕਬਾਲ ਸਿੰਘ ਜੀ, ਹੋਰ ਗੁਣੀ ਗਿਆਨੀ ਜਿਹੜੇ ਗੁਰੂ ਕੇ ਲਾਲ ਰਾਗੀ ਢਾਡੀ ਹਾਜ਼ਰੀਆਂ ਭਰਨਗੇ। ਖੰਡੇ ਬਾਟੇ ਦੀ ਪੌਲ ਜਿਹੜੀ ਹੈ ਉਹ ਸਤਾਈ ਜਨਵਰੀ ਕੱਲ੍ਹ ਸਵੇਰੇ ਦਸ ਵਜੇ ਅੰਮ੍ਰਿਤ ਸੰਚਾਰ ਹੋਣਾ ਹੈ ਤੇ ਸਭ ਸੰਗਤਾਂ ਬੜੇ ਉਤਸ਼ਾਹ ਦੇ ਨਾਲ, ਲਗਭਗ ਚਾਲੀ ਦੇ ਕਰੀਬ ਜਿਹੜੇ ਲੰਗਰ ਨੇ ਉਹ ਇਸ ਸਥਾਨ ਦੇ ਕੰਪਲੈਕਸ ਦੇ ਵਿੱਚ ਵਿੱਚ ਹੀ ਹੈ, ਬਾਹਰ ਤੇ ਇੱਕ ਹਿਸਾਬ ਵੱਖਰਾ ਹੈ। ਸੋ ਇਹ ਸੰਗਤਾਂ ਦਾ ਅਥਾਹ ਪਿਆਰ ਹੈ ਬਾਬਾ ਦੀਪ ਸਿੰਘ ਜੀ ਦੀ ਕੁਰਬਾਨੀ ਦਾ, ਬਾਬਾ ਦੀਪ ਸਿੰਘ ਜੀ ਦੀ ਉਸ ਤਿਆਗ ਦਾ, ਉਸ ਤਪੱਸਿਆ ਦਾ, ਉਸ ਭਗਤੀ ਦਾ, ਜੋ ਬਾਬਾ ਜੀ ਨੇ ਸਮਰਪਿਤ ਹੋ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸੇਵਾ ਕੀਤੀ। ਉਹ ਸੇਵਾ ਦੇ ਬਦਲੇ ਅੱਜ ਜੈ ਜੈਕਾਰਾਂ ਹੋ ਰਹੀਆਂ ਨੇ। ਸੋ ਇਹਨਾਂ ਗੁਰਮੁਖ ਪਿਆਰੇ ਵੀਰਾਂ ਦਾ, ਦੈਨਿਕ ਸਵੇਰਾ ਵਾਲੇ ਵੀਰ ਜੋ ਇੱਥੋਂ ਦੀ ਜਿਹੜੀ ਅੱਜ ਦੀ ਲਾਈਵ ਪ੍ਰੋਗਰਾਮਾਂ ਨੂੰ ਕਵਰ ਕਰਕੇ ਮੇਨ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਜਿਹੜੇ ਸੰਗਤਾਂ ਤੱਕ ਦੇਸ਼ ਵਿਦੇਸ਼ ਤੱਕ ਪਹੁੰਚਾ ਰਹੇ ਨੇ, ਇਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਹੈ। ਸੋ ਸਤਿਗੁਰੂ ਆਈਆਂ ਹੋਈਆਂ ਸੰਗਤਾਂ ਨੂੰ ਖੁਸ਼ੀਆਂ ਦੇ ਖੇੜੇ, ਚੜ੍ਹਦੀ ਕਲਾ ਬਖਸ਼ਿਸ਼ ਕਰਨ। ਸ਼ਹੀਦ ਬਾਬਾ ਦੀਪ ਸਿੰਘ ਜੀ ਫਾਊਂਡੇਸ਼ਨ ਪ੍ਰਧਾਨ ਕਰਨਲ ਹਰੀ ਸਿਮਰਨ ਸਿੰਘ ਜੀ ਤੇ ਸਾਰੀ ਉਹਨਾਂ ਦੇ ਸਹਿਯੋਗੀ ਟੀਮ ਬੜੀ ਤਨਦੇਹੀ ਨੇ ਸਾਰੀਆਂ ਡਿਊਟੀਆਂ ਨਿਭਾ ਰਹੇ ਹੈ। ਚੜ੍ਹਦੀ ਕਲਾ ਦੇ ਸੇਵਾਵਾਂ ਸੱਚੇ ਪਾਤਸ਼ਾਹ ਜੀ ਆਪ ਪ੍ਰਬੰਧ ਕਰਵਾ ਰਹੇ ਨੇ। ਕਾਰ ਸੇਵਾਵਾਂ, ਇਲਾਕੇ ਦੇ ਵਿੱਚ ਪ੍ਰਚਾਰ ਦੀ ਸੇਵਾ ਤੇ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਜੀ, ਬੀਬੀ ਕੌਲਾਂ ਜੀ ਭਲਾਈ ਕੇਂਦਰ ਟਰਸਟ ਵੱਲੋਂ ਸੇਵਾਵਾਂ ਚੱਲ ਰਹੀਆਂ ਨੇ। ਸੋ ਸਭ ਸੰਗਤਾਂ ਨੂੰ ਬੇਨਤੀ ਹੈ, ਸੰਗਤਾਂ ਦੀ ਆਮਦ ਇੰਨੀ ਵੱਧ ਰਹੀ ਹੈ, ਵੱਧਦੀ ਹੋਈ ਆਮਦ ਨੂੰ ਵੇਖਦੇ ਹੋਏ ਤਿੰਨ ਮੰਜ਼ਲਾ ਜਿਹੜੀ ਹੈ ਪਾਰਕਿੰਗ ਗੱਡੀਆਂ ਵਾਸਤੇ, ਸਕੂਟਰ ਮੋਟਰਸਾਈਕਲਾਂ ਵਾਸਤੇ, ਉਹਦੇ ਉੱਪਰ ਤਿੰਨ ਮੰਜ਼ਲਾਂ ਜੋ ਸਰਾਂ ਦੀ ਬਿਲਡਿੰਗ ਦੀ ਉਸਾਰੀ ਆਰੰਭਤਾ ਹੋ ਚੁੱਕੀ ਹੈ। ਤਨ ਮਨ ਧਨ ਦੇ ਨਾਲ ਸੀਮਟ, ਸਰੀਆ, ਰੇਤਾ, ਬਜਰੀ ਇਹਨਾਂ ਸੇਵਾਵਾਂ ਦੇ ਨਾਲ ਹਾਜ਼ਰੀਆਂ ਲਾ ਕੇ ਸਤਿਗੁਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਆਉਣ ਵਾਲੇ ਸਮੇਂ ਦੇ ਵਿੱਚ ਸੱਚੇ ਪਾਤਸ਼ਾਹ ਜੀ ਚੜ੍ਹਦੀ ਕਲਾ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।